ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਗੁਰਸਿੱਖ ਅਸਿਸਟੈਂਟ ਪ੍ਰੋਫੈਸਰ ਸਾਈਬਰ ਠੱਗੀ ਦੀ ਸ਼ਿਕਾਰ ਹੋਈ ਹੈ ਅਤੇ ਸਾਈਬਰ ਠੱਗਾਂ ਵੱਲੋਂ ਉਸ ਦੇ ਖਾਤੇ ਚੋਂ 90000 ਦੇ ਕਰੀਬ ਦੀ ਰਾਸ਼ੀ ਆਪਣੇ ਖਾਤੇ ਵਿੱਚ ਟ੍ਰਾਂਸਫਰ ਕਰਵਾ ਲਈ ਗਈ ਹੈ ਇਸ ਦੇ ਸੰਬੰਧੀ ਉਹਨਾਂ ਨੇ ਪ੍ਰੈਸ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਆਨਲਾਈਨ ਐਪ ਤੋਂ ਜਾਣਕਾਰੀ ਤੋਂ ਗੁਰੇਜ਼ ਕਰੋ ਵਰਨਾ ਤੁਸੀਂ ਵੀ ਇਸ ਸਾਈਬਰ ਠੱਗੀ ਦਾ ਸ਼ਿਕਾਰ ਹੋ ਜਾਓਗੇ ਅੱਜ ਕੱਲੇ ਆਪਣਾ ਨਾਮ ਦੱਸੋ ਆਪਣਾ ਪੇਸ਼ਾ ਦੱਸੋ ਕੀ ਹੈ ਮੇਰਾ ਨਾਮ ਸਰਪ੍ਰੀਤ ਕੌਰ ਹੈ ਮੈਂ ਗੁਰਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਕਰ ਰਹੀ ਹਾਂ अच्छा ਤੁਹਾਡੇ ਨਾਲ ਕੀ ਗੱਲ ਹੋਈ ਕਿ ਕਿਸ ਤਰ੍ਹਾਂ ਉਹ ਇਸ ਤਰ੍ਹਾਂ ਸੀ। 어 ਮੇਰੇ ਨਾਲ 바이주 ਕੰਪਨੀ ਵੱਲੋਂ ਜਿਹੜੇ ਫਰਾਡ ਸੀਗੇ ਉਹਨਾਂ ਦੀ ਮੈਨੂੰ ਐਡਵਰਟਾਈਜ਼ਮੈਂਟ ਦੇ ਥਰੂ ਉਹਨਾਂ ਦੀ ਕਾਲ ਦੇ ਥਰੂ ਉਹਨਾਂ ਨੇ ਮੇਰੇ ਤੋਂ 어 ਕੁਝ ਇਨਸਟਾਲਮੈਂਟਸ ਦੇ ਵਿੱਚ ਪੈਸੇ ਜਿਹੜੇ ਸੀਗੇ ਉਹਨਾਂ ਨੇ ਮੇਰੇ ਤੋਂ ਲਈ ਜਿਹੜਾ ਉਹ ਜਿਹਦੇ ਵਾਸਤੇ ਉਹਨਾਂ ਨੇ ਖਾਤਾ ਪ੍ਰੋਵਾਈਡ ਕੀਤਾ ਸਾਰਾ ਕੁਝ ਐਂਡ ਇਤੋਟਾਕੀ ਉਹਨਾਂ ਨੇ ਆਈਡੀ ਤੇ ਇੱਕ ਆਈਡੀ ਕਾਰਡ ਜਿਵੇਂ ਆਈ ਹੋਸੀ ਜਿਹੜੇ ਕਿ ਸੇਮ ਬਾਈ ਜੂ ਆਪ ਜਿਹੜੀ ਹੈ ਉਹਦੇ ਵਾਂਗੂ ਹੀ ਸੀਗੇ ਅਸੀਂ ਕਿਹਾ ਲੈ ਜੀ ਉਸ ਆਈ ਦਿੱਤਾ ਉਹਨਾਂ ਤੋਂ ਆਪ ਕੰਟੈਕਟ ਲਈਆ ਤੁਸੀਂ ਉਹਨਾਂ ਤੋਂ ਕੰਟੈਕਟ ਦਿੱਤਾ ਸੀ ਉਹਨਾਂ ਦਾ ਐਡਵਰਟਾਈਜ਼ਮੈਂਟ ਜਿਹੜੀ ਹੈ ਉਹ YouTube ਤੇ Instagram ਤੇ Facebook ਤੇ ਮੈਂ ਦੀਆਂ ਸ਼ੋਹ ਹੁੰਦੀਆਂ ਰਹਿੰਦੀਆਂ ਤੇ ਇਹ ਜਿਹੜੀ ਐਪ ਹੈ ਇਹ ਵੀ YouTube ਤੇ ਸ਼ੋਹ ਹੋ ਰਹੀ ਸੀਗੀ ਤੇ ਜਦੋਂ ਹੀ ਉਹ ਆਪੇ ਆਟੋਮੈਟਿਕ ਆਟੋਮੈਟਿਕਲੀ ਕਲਿੱਕ ਹੋਇਆ ਆਪੇ ਹੀ ਕਲਿੱਕ ਹੋਇਆ ਜਿਵੇਂ ਐਪ ਖੁੱਲ ਜਾਂਦੀ ਹੈ ਕਈ ਵਾਰੀ ਕੋਈ ਵੀ ਐਪ ਤੇ ਉਦੋਂ ਉਹ WhatsApp ਤੇ ट्रांसफर ਹੋ ਕੇ ਇੱਕ ਨੰਬਰ ਦੇ ਥਰੂ ਉਹਨਾਂ ਨੂੰ ਮੈਸੇਜ ਸੈਂਡ ਹੋ ਗਿਆ ਕਿ ਗਿਵ ਮੀ ਮੋਰ ਇਨਫੋਰਮੇਸ਼ਨ ਰਿਗਾਰਡਿੰਗ ਥਿਸ ਉਸ ਤੋਂ ਬਾਅਦ ਉਹਨਾਂ ਨੇ ਉਹਦੇ ਰਿਗਾਰਡਿੰਗ ਹੋਰ ਇਨਫੋਰਮੇਸ਼ਨ WhatsApp ਤੇ ਭੇਜਣੀ ਸ਼ੁਰੂ ਕਰ ਦਿੱਤੀ ਜੀ ਤਾਂ ਆਪ ਕੀ ਨਹੀਂ ਕਰੀ ਕੋਈ ਇਸ ਤਰ੍ਹਾਂ ਆ ਕੇ ਦੀ ਕਿ ਨਹੀਂ ਕਰੀ ਪਹਿਲਾਂ ਤੇ ਉਹਨਾਂ ਨੇ 2100 ਰੁਪਏ ਲਿਆ ਸੀਗਾ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਰਜਿਸਟ੍ਰੇਸ਼ਨ ਵਾਸਤੇ ਲੈ ਰਹੇ ਆ ਤੇ ਉਹ ਉਹਦੇ ਵਿੱਚੋਂ 100 ਰੁਪਏ ਜਿਹੜੇ ਆ ਉਹ ਡਿਡਕਟ ਕੀਤੇ ਜਾਣਗੇ ਤੇ ਜਿਹੜੇ ਬਾਕੀ 2000 ਆ ਉਹ ਤੁਹਾਨੂੰ ਅਕਾਊਂਟ ਵਿੱਚ ਤੁਹਾਡਾ ਸਾਰਾ ਪੈਸਾ ਖਤਮ ਹੋਣ ਤੋਂ ਬਾਅਦ ਤੁਹਾਨੂੰ ਮਿਲ ਜਾਏਗਾ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇੰਸ਼ੋਰੈਂਸ ਕੰਪਨੀ ਵੱਲੋਂ ਹੀ ਆਪਣੇ ਹੀ ਜਾਂ ਫਿਰ ਕਿਸੇ ਬੰਦੇ ਨੂੰ ਜਾਂ ਕਿਆ ਹੋਏਗਾ ਜਿਹੜਾ ਕਿ ਇੰਸ਼ੋਰੈਂਸ ਕੰਪਨੀ ਵੱਲੋਂ ਗੱਲ ਕਰਦਾ ਸੀ ਤੇ ਉਹਨੇ ਵੀ ਸੇਮ ਐਵੇਂ ਹੀ ਇੰਸ਼ੋਰੈਂਸ ਕੰਪਨੀ ਦੇ ਨਾਮ ਤੇ ਕੀ ਉਹ ਗੈਜੇਟਸ ਪ੍ਰੋਵਾਈਡ ਕਰਦੇ ਆ ਸਾਰਾ ਕੁਝ ਆਨਲਾਈਨ ਟਿਊਟਰਿੰਗ ਵਾਸਤੇ ਕੰਪਿਊਟਰ ਵਗੈਰਾ ਤੇ ਉਹਦੇ ਵਾਸਤੇ ਜਿਹੜਾ ਕੋਰੀਅਰ ਹੈ ਉਹ ਬੈਂਗਲੌਰ ਤੋਂ ਇੱਥੇ ਆਏਗਾ ਤੇ ਉਹਦੇ ਵਿੱਚ ਤੁਹਾਨੂੰ 12650 ਕੁਝ ਉਹ ਇਦਾਂ ਉਹਦੀ ਜਿਹੜੀ ਇੰਸ਼ੋਰੈਂਸ ਕਰवानी ਪੈਗੀ 2 ਸਾਲ ਦੀ ਜਿਹਦੇ ਚ 650 ਤੇ ਤੁਹਾਡੇ ਇੰਸ਼ੋਰੈਂਸ ਤੇ ਕੱਟੇ ਜਾਣਗੇ ਤੇ ਜਿਹੜੇ 12000 ਹੈ ਉਹ ਸਾਰਾ ਪ੍ਰੋਸੈਸ ਕੰਪਲੀਟ ਹੋਣ ਤੋਂ ਬਾਅਦ ਵਾਪਸ ਆਏਗਾ ਇਸ ਤਰੀਕੇ ਨਾਲ ਕਿ ਉਹ ਰਿਜੈਂਟ ਕਿ ਨਹੀਂ ਇੰਟਰਵਿਊ ਕਰਦਾ ਇਸ ਤਰੀਕੇ ਨਾਲ ਚਾਰ ਵਾਰੀ ਐਵੇਂ ਹੋਇਆ 90000 ਦੇ ਲੱਗੇ ਜੀ ਕੰਪਨੀ ਹੈ ਅਠੀ ਮਾਂ ਨੂੰ ਕਿ ਉਹ ਜੈਨੂਨ ਆਪਣੀ ਬੀਕੀ ਉਹਨਾਂ ਨਾਲ ਕੰਟੈਕਟ ਕੀਤਾ ਜੀ ਤੁਸੀਂ ਉਹਨਾਂ ਨੂੰ ਵੀ ਤੁਹਾਡੇ ਨਾਲ ਵੀ ਠੱਗੀ ਹੋ ਗਈ ਜੀ ਮੈਮ ਬਾਈ ਜੁਵ ਲਰਨਿੰਗ ਜਿਹੜੀ ਕੰਪਨੀ ਹੈ ਉਹਨੂੰ ਇਨਫੋਰਮ ਕੀਤਾ ਸੀ ਉਹਨਾਂ ਦੇ ਕਾਲ ਸੈਂਟਰ ਤੇ ਇਨਫੋਰਮ ਕੀਤਾ ਤੇ ਫਿਰ ਉਹਨਾਂ ਨੇ ਇੱਕ ਬਕਾਇਦਾ ਮੈਨੂੰ ਈਮੇਲਸ ਤੇ ਮੇਰਾ ਜਿਹੜੀ ਸਾਰੀ ਚੈਟ ਹੋਈ ਹੈ WhatsApp ਤੇ ਉਹ ਨੰਬਰ ਦੇ ਉਹ ਸਾਰੀ ਚੈਟ ਦੀ ਸਕਰੀਨ ਸ਼ਾਟਸ ਲੈ ਲਏ ਸੀਗੇ ਤੇ ਉਹਨਾਂ ਨੇ ਮੈਨੂੰ ਕੰਪਲੇਂਟ ਨੰਬਰ ਵੀ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਹੈੱਡ ਆਫਿਸ ਜ਼ਰੂਰ ਇਸ ਬਾਰੇ ਗੱਲ ਕਰਾਂਗੇ ਕਿ ਇਹਦਾ ਜ਼ਿਕਰ ਕਰਾਂਗੇ ਕਿ ਐਵੇਂ ਚੱਲ ਰਿਹਾ ਹੈਗਾ ਅੱਛਾ ਤੁਹਾਨੂੰ ਉਹਨੇ ਗਲਤੀ ਇਸ ਵੀ ਕਿਸ ਤਰੀਕੇ ਤੇਰੀ ਕੋ ਸੋਚੀ ਸੀ ਵੀ ਮੈਂ ਕਿਵੇਂ پیسے ਆਣੀ ਸ਼ੁਰੂ ਕਰਾਂ ਤੇ ਉਹਨਾਂ ਨੇ ਕੀ ਗਲਤੀ ਕੀਤੀ ਉਹਨਾਂ ਨੇ ਆਨਲਾਈਨ ਦਾ ਇਹ ਦੱਸਿਆ ਸੀਗਾ ਕਿ ਜੇ ਤੁਸੀਂ ਆਨਲਾਈਨ ਟੀਚਿੰਗ ਕਰ ਦਿਓ ਆਨਲਾਈਨ ਟੀਚਿੰਗ ਦੇ ਵਿੱਚ ਤੁਹਾਨੂੰ 15 ਬੱਚੇ ਇੱਕ ਟਾਈਮ ਤੇ ਘੰਟੇ ਦੇ ਪੜਾਣੇ ਆ ਜਿਹੜੇ 15 ਬੱਚੇ ਇੱਕੋ ਕਲਾਸ ਦੇ ਇੱਕੋ ਸਬਜੈਕਟ ਦੇ ਹੋਣਗੇ ਤੇ ਉਹਦੇ ਵਿੱਚ ਤੁਹਾਡੀ ਜਿਹੜੀ ਸਟਾਰਟਿੰਗ ਸੈਲਰੀ ਹੋਏਗੀ ਉਹ 30000 ਹੋਏਗੀ ਤੇ ਉਸ ਤੋਂ ਬਾਅਦ ਉਹਦੇ ਵਿੱਚ ਇਨਕਰੀਮੈਂਟ ਵੀ ਹੋਈ ਜਾਏਗਾ ਜਿਵੇਂ ਜਿਵੇਂ ਬੱਚੇ ਇਨਕਰੀਸ ਹੋਣਗੇ ਕਲਾਸ ਦੇ ਵਿੱਚ ਤੇ ਉਹਦੇ ਅਕੋਰਡਿੰਗ ਜਿਹੜਾ ਫਰਸਟ ਰਜਿਸਟ੍ਰੇਸ਼ਨ ਕਰਵਾਈ ਸੀ ਉਹ ਜਿਹੜੀ ਰਜਿਸਟ੍ਰੇਸ਼ਨ ਦੇ 2100 ਲਏ ਸੀ ਉਹਨਾਂ ਨੇ 100 ਤੇ ਕੰਪਨੀ ਵਾਲਾ ਸੀਗਾ ਰਜਿਸਟ੍ਰੇਸ਼ਨ ਦੇ ਫਾਰਮ ਦੇ ਉਹਨਾਂ ਨੇ ਕਿਹਾ ਕਿ ਪੈਸੇ ਆ ਤੇ ਜਿਹੜੇ 2000 ਸੀਗਾ ਉਹ ਫਰਸਟ ਸੈਲਰੀ ਦੇ ਨਾਲ ਕਹਿੰਦੇ ਸੀ ਆਏਗਾ ਤੇ ਬਾਕੀ ਦੇ ਜਿਹੜੇ ਪੈਸੇ ਉਹਨਾਂ ਨੇ ਲਈ ਸੀਗੇ ਉਹ ਹੌਲੀ ਹੌਲੀ ਕਰਕੇ ਉਹਨਾਂ ਨੇ ਬਾਅਦ ਚੋ ਕਿਹਾ ਕਿ ਜਦੋਂ ਤੁਹਾਡਾ ਸਾਰਾ ਪ੍ਰੋਸੈਸ ਖਤਮ ਹੋ ਜਾਏਗਾ ਉਸ ਤੋਂ ਬਾਅਦ ਤੁਹਾਡੇ ਕੋਲ ਉਹ ਪੈਸੇ ਤੁਹਾਡਾ ਅਕਾਊਂਟ ਨੰਬਰ ਲੈ ਕੇ ਉਹਦੇ ਵਿੱਚ ਪਾ ਦਿੱਤੇ ਜਾਣਗੇ ਲੇਕਿਨ ਜਦੋਂ ਲਾਸਟ ਮੈਂ ਟਰਾਂਸਫਰ ਕੀਤੇ ਜਦੋਂ ਪੈਸੇ ਉਹਦੇ ਵਿੱਚ ਮੈਂ ਇਹ ਸਮਝ ਕੇ ਕੀਤੇ ਮੈਨੂੰ ਕਿਤੇ ਨਾ ਕਿਤੇ ਸ਼ਕਤੀ ਉਹਨਾਂ ਤੇ ਪਈ ਸੀ ਲੇਕਿਨ ਮੈਂ ਇਹ ਸੋਚ ਕੇ ਕੀਤੇ ਕਿ ਸ਼ਾਇਦ ਉਹ ਵਾਪਿਸ ਆ ਜਾਣਗੇ ਕਿਉਂਕਿ ਜਿਵੇਂ ਕਈ ਵਾਰੀ ਬੰਦਾ ਕਨਫਿਊਜ਼ ਹੋ ਜਾਂਦਾ ਹੈ ਕਿ ਹਨਾ ਹੁਣ ਇਹ ਪੈਸੇ ਵੀ ਆਉਣਗੇ ਕਿ ਨਹੀਂ ਆਉਣਗੇ ਤੇ ਉਸ ਟਾਈਮ ਵੀ ਐਵੇਂ ਹੀ ਹੋਇਆ ਤੇ ਮੈਨੂੰ ਸੀਗਾ ਕਿ ਸ਼ਾਇਦ ਉਹ ਵਾਪਿਸ ਆ ਜਾਣਗੇ ਜੇ ਜੇ ਜੈਨੂਇਨ ਹੋਇਆ ਤੇ ਜੀ ਮੈਂ ਇਹਦੇ ਬਾਰੇ ਪੁਲਿਸ ਕਮਿਸ਼ਨਰ ਨੂੰ ਵੀ ਅਪਲੀਕੇਸ਼ਨ ਲਿਖੀ ਹੈ ਤੇ ਉਹਦਾ ਮੈਨੂੰ ਕੰਪਲੇਂਟ ਨੰਬਰ ਵੀ ਮਿਲ ਗਿਆ ਹੈ ਤੇ ਉਹਨਾਂ ਨੇ ਅਪਲੀਕੇਸ਼ਨ ਰਿਸਿਵ ਕਰ ਲਈ ਪੈਸੇ ਵਾਪਸ ਜੇ ਤੇ ਪੁਲਿਸ ਇੱਥੇ ਕਾਰਵਾਈ ਕਰੇਗੀ ਕਿਉਂਕਿ ਅੱਜ ਕੱਲ کافی ਫਰਾਡ ਕੇਸਿਸ ਆਵੰਦੇ ਚੱਲ ਰਹੇ ਨੇ ਐਡਵਰਟਾਈਜ਼ਮੈਂਟ ਗੇਮਸ ਦੇ ਥਰੂ ਤੇ ਆ ਐਪਸ ਦੇ ਥਰੂ ਵੀ ਤੇ ਅਗਰ ਤੇ ਪੁਲਿਸ ਇੱਥੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੇ ਤੇ ਜ਼ਰੂਰ ਮਿਲ ਜਾਣਗੇ ਕਿਉਂਕਿ ਉਹਨਾਂ ਦਾ ਜਿਵੇਂ ਟਰੈਕ ਟਰੈਕ ਹੋ ਰਿਹਾ ਹੈ ਉਹਨਾਂ ਦਾ ਮੋਬਾਈਲ ਨੰਬਰ ਉਹ ਹਾਲੇ ਤੱਕ ਉਹਨਾਂ ਦਾ ਮੋਬਾਈਲ ਨੰਬਰ ਚੱਲ ਰਿਹਾ ਹੈ 2 ਦਿਨ 3 ਦਿਨ ਹੋ ਗਿਆ ਤੇ ਹਾਲੇ ਤੱਕ ਉਹਨਾਂ ਦਾ ਜਿਹੜਾ ਉਹ ਟਰੈਕ ਹੋ ਰਿਹਾ ਮੋਬਾਈਲ ਅੱਛਾ ਅੰਬੀ ਸਰ ਦੀ ਲੋਕਾਂ ਨੇ ਜਾਂਦੀ ਲੋਕਾਂ ਦੀ ਸਨੇਹ ਰੱਖਦੀ ਜੇ ਕਿਹਨੇ ਹੈ ਜੀ ਉਹਨਾਂ ਦਾ ਸਵਾਲ ਜੀ ਅ ਬਿਲਕੁਲ ਲੋਕਾਂ ਨੂੰ ਇਸ ਬਾਰੇ ਸਤਰਕ ਰਹਿਣਾ ਚਾਹੀਦਾ ਹੈ ਕਿ ਐਵੇਂ ਦੀ ਐਡਵਰਟਾਈਜ਼ਮੈਂਟਸ ਨੂੰ ਚਾਹੇ ਵੀ ਤੁਸੀਂ ਵਿਜ਼ਿਟ ਨਾ ਕਰੋ ਉਹਦੇ ਉੱਤੇ ਕਲਿੱਕ ਨਾ ਕਰੋ ਕਿਉਂਕਿ ਵੈਸੇ ਤੇ ਜਿਵੇਂ ਮੈਂ ਸੀਗੀ ਮੈਂ ਵੀ ਉੱਤੇ ਕਲਿੱਕ ਨਹੀਂ ਸੀ ਕੀਤਾ ਆਟੋਮੈਟਿਕਲੀ ਹੱਥ ਲੱਗਾ ਤੇ ਉਹ ਓਪਨ ਹੋ ਗਿਆ WhatsApp ਤੇ ਉਹਨਾਂ ਦਾ ਪੇਜ ਲੇਕਿਨ ਤੁਹਾਨੂੰ ਇਹੋ ਜੀ ਸਾਈਟਸ ਤੇ ਵਿਜ਼ਿਟ ਹੀ ਨਹੀਂ ਕਰਨਾ ਚਾਹੀਦਾ ਤੁਹਾਨੂੰ ਅਗਰ ਕਿਤੇ ਵੀ ਤੁਸੀਂ ਜਾਣਾ ਚਾਹੁੰਦੇ ਹੋ ਤੁਸੀਂ ਖੁਦ ਜਾ ਕੇ ਉੱਥੇ ਉਹ ਗੱਲਬਾਤ ਕਰੋ ਜਿਹੜੀ ਵੀ ਜੌਬ ਦੀ ਆਫਰ ਆਉਂਦੀ ਹੈ ਜਾਂ ਫਿਰ ਕਿਤੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਕਈ ਵਾਰੀ ਪੜ੍ਹਾਈ ਦੇ ਰਿਲੇਟਿਡ ਵੀ ਐਵਰੀਆ ਐਪਸ ਹੈਗੀਆਂ ਨੇ ਜਿਹੜਾ ਕਿ ਤੁਹਾਡੇ ਤੋਂ ਪੈਸੇ ਲੈ ਕੇ ਹੋਮ ਟਿਊਟਰਿੰਗ ਦੀ ਗੱਲ ਕਰਦੇ ਨੇ ਲੇਕਿਨ ਬਾਅਦ 'ਚ ਉਹ ਪੈਸੇ ਲੈ ਕੇ ਗਾਇਬ ਹੋ ਜਾਂਦੇ ਨੇ ਸੋ ਉਹਨਾਂ ਨੂੰ ਇਹੋ ਜਿਹੀ ਐਡਵਰਟਾਈਜ਼ਮੈਂਟਸ ਤੋਂ ਐਵਰੀ ਦੀ ਫੇਕ ਨਿਊਜ਼ ਤੋਂ ਬਚਣਾ ਚਾਹੀਦਾ ਹੈ